ਬਾਈ ਜੀ, ਸਾਡਾ ਪਿੰਡ ਜੋਧਪੁਰ ਦੇ ਵਿੱਚ ਪਿੰਡ ਦੇ ਨਾਲੋਂ ਹੀ ਫਿਰਨੀ ਤੋਂ ਟਰਾਂਸਫਾਰਮ ਕੋਲੋਂ ਅੱਗ ਪੈ ਗਈ ਆ ਕਣਕ ਦੇ ਲਾਂਗੇ ਨੂੰ। ਪਰ ਮੈਂ ਪਿੰਡ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ, ਦਿਲੋਂ ਧੰਨਵਾਦੀ ਹਾਂ ਵੀ ਜਿਹੜੇ ਸਾਡੇ ਪਿੰਡ ਦੇ ਲੋਕ ਬੱਚੋ ਬੱਚੀ ਅੱਗ ਦੇ ਵਿੱਚ ਕੁੱਦ ਕੇ ਅੱਗ ਬੁਝਾਏ ਬੁਝਾਈ। ਪਰ ਇਸ ਟਾਈਮ 'ਤੇ ਟਰੈਕਟਰ ਵੀ ਹੁਣ ਵਗੀ ਜਾਂਦੇ ਆ ਵਾਹਣ ਦੇ ਵਿੱਚ, ਅੱਗ ਬਿਲਕੁਲ ਬੁਝਾਤੀ ਆ। ਅਤੇ ਬਾਅਦ ਦੇ ਵਿੱਚ ਕਿਤੇ ਫਾਇਰ ਬ੍ਰਿਗੇਡ ਆਈ। ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਆ। ਅਸੀਂ ਇੱਕ ਕਿੱਲੇ ਦੇ ਵਿੱਚੋਂ ਸਾਡੇ ਪਿੰਡ ਦੇ ਲੋਕਾਂ ਨੇ ਅੱਗ ਬੁਝਾਤੀ। ਮੈਂ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪਿੰਡ ਜੋਧਪੁਰ ਦੇ ਲੋਕ ਇੱਕ ਏਕਾ ਕਰਕੇ ਬੱਚੋ ਬੱਚੀ ਅੱਗ ਦੇ ਵਿੱਚ ਕੁੱਦ ਗਿਆ ਸੀ, ਨਹੀਂ ਅੱਗ ਨਹੀਂ ਬੁਝਦੀ ਸੀ। ਜੇ ਇਹਨਾਂ ਨੂੰ ਤੋਂ ਜਦੋਂ ਇਹਨੂੰ ਫਾਇਰ ਬ੍ਰਿਗੇਡ ਨੇ ਆਉਣਾ ਸੀ, ਉਦੋਂ ਨੂੰ ਤਾਂ ਅੱਗ ਨੇ ਇੱਥੇ ਮੱਚ ਤਬਾਹ ਕਰ ਦੇਣਾ ਸੀਗਾ ਖੇਤਾਂ ਦੇ ਖੇਤ। ਪਰ ਮੈਂ ਪਿੰਡ ਵਾਲੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਦੇਣ ਹੀ ਨਹੀਂ ਦੇ ਸਕਦਾ ਵੀ ਸਾਡੇ ਪਿੰਡ ਦੇ ਲੋਕਾਂ ਨੇ ਜਿਵੇਂ ਅੱਗ ਬੁਝਾਈ ਆ, ਅੱਗ ਦੇ ਵਿੱਚ ਆਪਦੀ ਜਾਨ 'ਤੇ ਖੇਡ ਕੇ ਕੁੱਦ ਕੇ ਅੱਗ ਬੁਝਾਤੀ ਆ। ਪਰ ਮੋਹੜੇ ਲੈ ਕੇ, ਝਾਫੇ ਲੈ ਕੇ ਅੱਗ ਬੁਝਾਤੀ ਆ ਪਿੰਡ ਦੇ ਬੱਚੋ ਬੱਚੇ ਨੇ। ਅਤੇ ਪਰ ਆ ਫਾਇਰ ਬ੍ਰਿਗੇਡ ਹੁਣ ਆਈ ਆ ਚਾਲੀ ਮਿੰਟਾਂ ਬਾਅਦ।